ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਆਫਟਰਨੂਨ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਚੁੰਨੀ ਸੁੱਟਿਆ ਆ ਮੇਰੀ। ਤੇ ਲਓ ਜੀ, ਸ਼ੁਰੂ ਕਰਦੇ ਆਪਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਕਰਦੇ ਆਪਾਂ ਸੀਰਤ ਦੇ ਰੌਲੇ ਦੇ ਨਾਲ। ਆ ਗਿਆ ਸੀਰਤ ਆਪਣੇ ਕੋਲ ਤੇ ਮੈਂ ਵਾਲ ਹਜੇ ਬੰਨਣੇ ਆ ਆਪਦੇ, ਹੇਅਰ ਵਾਸ਼ ਕੀਤੇ ਸੀਗੀ ਅੱਜ ਮੈਂ ਤੇ ਤੇ ਹੇਅਰ ਵਾਸ਼ ਕੀਤੇ ਸੀਗੇ ਅੱਜ ਤੇ ਹਜੇ ਗਿੱਲੇ, ਅੱਜ ਧੁੱਪ ਵੀ ਨਹੀਂ ਚੱਜ ਦੀ ਨਿਕਲੀ ਹੈਗੀ ਤਾਂ ਕਰਕੇ। ਤੇ ਹੁਣ ਮੈਂ ਸੋਚਦੀ ਸੀ ਵੀ ਮੈਂ ਰਬੜ ਬੈਂਡ ਪਾ ਹੀ ਲਵਾਂ ਹਨਾ ਕੇਰਾਂ ਤਾਂ, ਤੇ ਕਿਉਂਕਿ ਸ਼ਾਮ ਦੁਪਹਿਰ ਦਾ ਟਾਈਮ, ਹੁਣ ਮੈਂ ਬਣਾਉਣ ਲੱਗੀ ਸੀ ਚਾਹ, ਸੋਚਿਆ ਉਸ ਤੋਂ ਪਹਿਲਾਂ ਆਪਾਂ ਸ਼ੁਰੂ ਕਰ ਲਈਏ ਬਲੌਗ। ਤੇ ਇਧਰ ਸੀਰਤ ਦੇਖੋ, ਸਾਡਾ ਸੀਰਤ ਲੱਗਿਆ ਹੋਇਆ ਪਟਾਕੇ ਪਾਉਣ। ਹਾਂ, ਕਿਵੇਂ ਪੈਂਦੇ? ਸੀਰਤ ਦੇ ਮਾਊ ਲੜ ਗਿਆ ਅੱਜ ਨਾ। ਸੀਰਤ ਦੇ ਲੱਗ ਗਿਆ ਇੰਜੈਕਸ਼ਨ। ਕਿੱਥੇ ਲੱਗਿਆ ਸੀ ਇੰਜੈਕਸ਼ਨ? ਇਹ ਦਿਖਾ ਬਾਂਹ। ਤੇ ਇਹਦੀ ਬਾਂਹ ਤੇ ਲੱਗਿਆ ਵਾ ਇੰਜੈਕਸ਼ਨ ਤੇ ਇਹਦੇ ਪਾਪਾ ਨਰਸ ਨੂੰ ਨਾ ਆਪਦੇ ਮੋਢਿਆਂ ਤੇ ਬਿਠਾ ਕੇ ਲੈ ਕੇ ਆਏ ਆ। ਐ ਤੁਰ ਕੇ ਵੀ ਨਹੀਂ ਆਉਣ ਦਿੱਤਾ ਉਹਨੂੰ, ਮੋਢਿਆਂ ਤੇ ਬਿਠਾ ਕੇ ਪਿਆਰ ਸਤਿਕਾਰ ਨਾਲ ਅੰਦਰ ਲੈ ਕੇ ਆਏ ਸੀ ਹਨਾ, ਜਿਹੜੀ ਇੰਜੈਕਸ਼ਨ ਲਾਉਣ ਆਈ ਸੀ ਅੱਜ ਨਰਸ ਸੀਰਤ ਦੇ। ਸੀਰਤ ਨਾ ਮੇਰੇ ਵਾਲ ਪੱਟ ਪੱਟ ਕੇ ਭੂਤਾਂ ਵਰਗੇ ਬਣਾਤੇ ਆ, ਦੇਖ ਲਓ। ਪੈ ਜਾ, ਪੈ ਜਾ ਮੰਮਾ, ਪੈ ਜਾ, ਐਂ ਕਰੀ ਜਾਂਦੀ ਮੰਮਾ ਪੈ ਜਾ। ਨਹੀਂ, ਮੈਂ ਨਹੀਂ ਪੈਣਾ, ਮੈਂ ਚਾਹ ਬਣਾ ਕੇ ਲਿਆਉਣੀ ਆ ਉਹਦੇ ਵਾਸਤੇ, ਮੇਰਾ ਚਾਹ ਪੀਣ ਨੂੰ ਦਿਲ ਕਰਦਾ। ਹਾਏ ਰੱਬਾ, ਲੈ, ਪੈ ਗਿਆ, ਪੈ ਗਈ ਹੁਣ। ਪਤਾ ਨਹੀਂ ਇਹਨੇ ਕੀ ਕਰਨਾ, ਬਸ ਆਈ ਮੈਨੂੰ ਕਹਿ ਦਿੰਦੀ ਹੈ ਪੈ ਜਾ, ਆਪ ਇੱਥੇ ਬਹਿ ਜਾਂਦੀ ਹੈ। ਸੀਰਤ ਓ ਮੇਰੇ ਹਿਸਾਬ ਨਾਲ ਮੇਰੇ ਨਾ ਵਾਲਾਂ ਤੇ ਉਹ ਡੋਮੀਨੋਜ਼ ਲਾਈ ਜਾਂਦੀ ਆ। ਆਈ ਕਰਦਾ ਗੰਦਾ ਬੱਚਾ, ਛੱਡ ਵਾਲ ਮੇਰੇ। ਚਲੋ ਜੀ, ਇਹਨੇ ਤਾਂ ਕਰੀ ਜਾਣਾ, ਮੈਂ ਚਾਹ ਬਣਾ ਕੇ ਲੈ ਕੇ ਆਵਾਂ ਪਹਿਲਾਂ ਘੁੱਟ, ਫਿਰ ਬਾਕੀ ਵੀਡੀਓ ਫੇਰ ਕਰਾਂਗੇ ਆਪਾਂ ਕੰਟੀਨਿਊ ਤੁਹਾਡੇ ਨਾਲ। ਲਓ ਜੀ, ਚਾਹ ਨੂੰ ਵੀ ਉਬਾਲ ਆ ਗਿਆ ਆਪਣੇ ਤੇ ਹੁਣ ਮੈਂ ਪੀਉਂਗੀ ਚਾਹ। ਮੇਰੇ ਨਾ ਥੋੜੀ ਥੋੜੀ ਹੈਡੇਕ ਹੋ ਰਹੀ ਸੀ, ਤਾਂ ਕਰਕੇ ਮੈਂ ਕਿਹਾ ਮੈਂ ਚਾਹ ਬਣਾ ਕੇ ਲਿਆਉਣੀ ਆ। ਵੈਸੇ ਤਾਂ ਹਜੇ ਚਾਹ ਦਾ ਕਈ ਚਾਹ ਪੀ ਲੈਂਦੇ ਦੋ ਵਜੇ ਕਿ ਢਾਈ ਵਜੇ, ਮੈਂ ਵੈਸੇ ਚਾਰ ਸਾਢੇ ਚਾਰ ਚਾਹ ਪੀਂਦੀ ਹਾਂ ਤੇ ਅੱਜ ਮੈਂ ਪਹਿਲਾਂ ਹੀ ਬਣਾ ਲਈ ਹੈ ਨਾ ਚਾਹ, ਤਾਂ ਕਰਕੇ ਵੀ ਮੇਰਾ ਥੋੜ੍ਹਾ ਜਿਹਾ ਸਿਰ ਭਾਰਾ ਹੋ ਰਿਹਾ ਸੀਗਾ ਤੇ ਮੈਂ ਕਿਹਾ ਚਾਹ ਬਣਾ ਕੇ ਪੀਂਦੀ ਹਾਂ। ਸੀਰਤ ਦੇਖੋ, ਇੱਧਰ ਦੇਖੋ, ਅਸੀਂ ਸੀਰਤ ਦਾ ਹੇਅਰ ਸਟਾਈਲ ਕੀਤਾ। ਸੀਰਤ ਝਾਕੀ ਪੁੱਤ, ਇੱਧਰ ਦੇਖਿਓ।
ਨੋ ਨੋ ਕਹਿੰਦੀ, ਦੇਖਣਾ ਨਹੀਂ ਹੈਗਾ ਕਹਿੰਦੀ, ਨੋ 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 ਨੋ।
ਦੇ ਦੇ
ਮਾਊ, ਅੱਛਾ ਮਾਊ ਕਿੱਥੇ ਲੜੇ ਸੀ? ਮਾਊ ਬਾਉਲ ਦੇ ਦੇਖ ਲਿਓ, ਮਾਊ ਕਿੱਥੇ ਲੜ ਗਿਆ?
ਮਾਊ
ਮਾਊ ਕਿੱਥੇ ਲੜ ਗਿਆ ਤੁਹਾਡੇ?
ਮਾਊ।
ਬਾਂਹ ਦਿਖਾਇਓ, ਮਾਊ ਕਿੱਥੇ ਲੜਿਆ ਸੀ? ਮਾਊ ਕਿੱਥੇ ਸੀ? ਆਹ ਦੇ, ਆਹ ਦੇ, ਆਹ ਦੰਦੀ ਵੱਢੀ ਹੋਈ, ਆਹ ਦੇ ਸ਼ੀਤ ਦੇ ਦੰਦੀ ਵੱਢੀ ਹੋਈ।
ਮਾਊ।
ਮਾਊ ਸੀ ਬਾਹਰ ਕਿੱਡੀ ਵੱਡੀ ਸੀ?
ਮਾਊ।
ਕਿੱਡੀ ਵੱਡੀ?
ਮਾਊ ਮਾਊ।
ਬਾਊ ਆ ਗਿਆ। ਕੁਛ ਬੋਲ ਮਾਈ, ਇਹ ਕੁਛ ਬੋਲਣਾ ਚਾਹੁੰਦੀ ਆ।
ਮਾਊ। ਦੀਦੀ।
ਦੀਦੀ।
ਮਾਊ।
ਮਾਊ ਦੇਖਣੀ ਆ?
ਹਾਂਜੀ।
ਠੀਕ ਆ, ਮੰਮਾ ਜੀ ਕਹੋ।
ਮਾਂ ਦੀਦੀ।
ਮੰਮਾ ਜੀ ਦੀ ਹਾਂ।
ਮਾਂ ਦੀਦੀ।
ਸੀਰਤ ਚਲਿਆ ਗਿਆ ਨੂਰ ਦੇ ਕੋਲ ਤੇ ਮੈਂ ਹੁਣ ਰੱਖ ਕੇ ਆਈ ਸੀਗੀ ਦਾਲ ਬਣਨੀ। ਤੇ ਦੁਪਹਿਰੇ ਵੀ ਅੱਜ ਮੈਨੂੰ ਨਾ ਨੀਂਦ ਨਹੀਂ ਆਈ ਹੈਗੀ, ਥੋੜ੍ਹਾ ਜਿਹਾ ਚਿਰ ਵੀ ਮੈਂ ਰੈਸਟ ਨਹੀਂ ਕੀਤੀ ਹੈਗੀ ਪ੍ਰੋ ਜਿਵੇਂ ਮੈਂ ਅੱਗੇ ਨਾ ਸੌਂ ਜਾਂਦੀ ਹਾਂ ਘੰਟਾ। ਤੇ ਸਿਰ ਭਾਰਾ ਭਾਰਾ ਜਿਹਾ ਹੋਇਆ ਪਿਆ ਸੀ ਸਿਰ, ਤਾਂ ਮੈਂ ਹੇਅਰ ਵਾਸ਼ ਵੀ ਕੀਤੇ ਸੀਗੇ। ਤੇ ਬਸ ਉਦੋਂ ਸੀਰਤ ਖਲਾਰਾ ਪਾਈ ਜਾਂਦਾ ਸੀਗਾ, ਬਸ ਆਪਦੇ ਖੇਡਣ ਦੇ ਵਿੱਚ ਮਸਤ ਸੀਗਾ। ਤੇ ਬਾਕੀ ਇੱਕ ਨਾ ਮੇਰੇ ਹੈਡੇਕ ਜਿਹੀ ਤਾਂ ਹੋ ਰਹੀ ਸੀ ਕਿਉਂਕਿ ਨਾ ਮੈਂ ਨਾ ਸੋਚੀ ਜਾ ਰਹੀ ਸੀ, ਮੈਨੂੰ ਆਪਣੀ ਮੈਂ ਕਹਿ ਲਓ ਵੀ ਅਪਸੈਟ ਜੇ ਹੋ ਰਹੀ ਸੀਗੀ, ਮੂਡ ਵੀ ਮੇਰਾ ਬੜਾ ਹੀ ਖਰਾਬ ਹੋ ਰਿਹਾ ਸੀ ਆਪਣੀ ਮੰਮਾ ਨੂੰ ਲੈ ਕੇ, ਕਿਉਂਕਿ ਆਹ ਦਿਨਾਂ ਦੇ ਵਿੱਚ ਹੀ ਉਹਨਾਂ ਦੀ ਡੈਥ ਹੋਈ ਸੀਗੀ। ਐਗਜ਼ੈਕਟਲੀ ਉਹਨਾਂ ਦੀ ਡੈਥ ਹੋਈ ਸੀਗੀ ਛੇ ਸਤੰਬਰ ਨੂੰ, ਹੈ ਨਾ। ਅਤੇ ਛੇ ਸਤੰਬਰ ਨੂੰ ਦੋ ਹਜ਼ਾਰ ਵੀਹ ਦੇ ਵਿੱਚ ਉਹਨਾਂ ਦੀ ਡੈਥ ਹੋਈ ਸੀਗੀ। ਅਤੇ ਬਾਕੀ ਜੇ ਹੁਣ ਦੇਖਿਆ ਜਾਵੇ ਦਿਨਾਂ ਦੇ ਹਿਸਾਬ ਨਾਲ ਮੈਂ ਦੇਖਾਂ, ਉਸ ਦਿਨ ਸੰਡੇ ਸੀਗਾ ਅਤੇ ਸੰਡੇ ਦੀ ਮਤਲਬ ਕਿ ਕਹਿ ਲਓ ਵੀ ਰਾਤ ਨੂੰ, ਰਾਤ ਤੜਕੇ ਹੋਈ ਸੀ, ਮਤਲਬ ਸਾਢੇ ਕੁ ਬਾਰਾਂ ਵਜੇ ਸ਼ਨੀਵਾਰ ਨੂੰ ਉਹ ਰਾਤ ਨੂੰ ਉਹਨਾਂ ਨੂੰ ਸਾਇਲੈਂਟ ਅਟੈਕ ਆਏ ਸੀਗੇ ਅਤੇ ਬਾਰਾਂ ਪੈ ਪੈ ਮਤਲਬ ਕਿ ਸਾਢੇ ਕੁ ਬਾਰਾਂ ਵਜੇ ਉਹਨਾਂ ਦੀ ਡੈਥ ਹੋ ਗਈ ਸੀਗੀ ਅਤੇ ਸੰਡੇ ਦਾ ਦਿਨ ਹੋ ਗਿਆ ਸੀ ਸਟਾਰਟ। ਅਤੇ ਜਦੋਂ ਮੇਰੀ ਮੰਮੀ ਦੀ ਡੈਥ ਹੋਈ ਹੈ, ਛੇ ਸਤੰਬਰ ਸੀਗਾ ਉਸ ਦਿਨ। ਅਤੇ ਮੈਨੂੰ ਯਾਦ ਕਰੀ ਜਾਂਦੀ ਸੀ, ਮੈਂ ਕਿਹਾ ਵੀ ਹੈ ਨਾ ਦਿਨਾਂ ਦੇ ਹਿਸਾਬ ਨਾਲ ਤਾਂ ਕੱਲ੍ਹ ਸੰਡੇ ਸੀਗਾ ਅਤੇ ਵੀ ਕੱਲ੍ਹ ਡੈਥ ਹੋਈ ਸੀ, ਹੈ ਨਾ। ਮੈਂ ਕਿਹਾ ਕਿੰਨਾ ਟਾਈਮ ਹੋ ਗਿਆ ਵਾ ਅਤੇ ਚੌ ਨਾ ਚੌਥਾ ਸਾਲ ਲੱਗ ਗਿਆ ਜਾਣਾ ਵਾ, ਵੀ ਆਈਂ ਦਿਨ ਲੰਘੀ ਜਾਂਦੇ ਆ, ਕੁਛ ਪਤਾ ਹੀ ਨਹੀਂ ਲੱਗਿਆ, ਹੈ ਨਾ ਵੀ। ਪਰ ਅਸੀਂ ਯਾਦ ਬਹੁਤ ਕਰਦੇ ਹਾਂ, ਮੈਂ ਸਾਰੇ ਅਸੀਂ ਭੈਣ ਭਰਾ ਬਹੁਤ ਯਾਦ ਕਰਦੇ ਹਾਂ। ਹਰ ਦਿਨ ਸੁੱਖ 'ਤੇ ਯਾਦ, ਮਤਲਬ ਕਿ ਕਹਿ ਲਓ ਵੀ ਦਿਨ ਆਉਂਦਾ ਗਾ ਖੁਸ਼ੀ ਦਾ, ਗਮੀ ਦਾ, ਅਸੀਂ ਯਾਦ ਕਰਦੇ ਹਾਂ। ਕਿਉਂਕਿ ਜਦੋਂ ਕੋਈ ਇੱਦਾਂ ਆਪਦਾ ਤੁਹਾਡਾ ਚਲਿਆ ਜਾਂਦਾ ਗਾ, ਉੱਦਾਂ ਯਾਦ ਆਵੇ ਨਾ ਆਵੇ, ਹੈ ਨਾ, ਜਦੋਂ ਇਹੋ ਜਿਹੇ ਟਾਈਮ ਆਉਂਦੇ ਆ ਉਦੋਂ ਤੁਹਾਨੂੰ ਬਹੁਤ ਯਾਦ ਆਉਂਦੇ ਆ। ਪਰ ਕਰ ਕੁਛ ਨਹੀਂ ਸਕਦੇ, ਮਰਿਆਂ ਦੇ ਨਾਲ ਨਾ ਮਰਿਆ ਜਾਂਦਾ, ਪਰ ਯਾਦ ਆਉਂਦੇ ਆ, ਹੈ ਨਾ। ਬਈ ਆਹੀ ਸੀ, ਆਹ ਗੱਲਾਂ ਬਾਤਾਂ, ਸਾਰਾ ਕੁਛ ਨਾਲ ਬਿਤਾਏ ਹੋਏ ਆ ਟਾਈਮ, ਸਾਰਾ ਕੁਝ ਯਾਦ ਆਉਂਦਾ ਗਾ। ਅਤੇ ਮੈਨੂੰ ਉਹੀ ਕੱਲ੍ਹ ਸੀਗਾ, ਮੈਂ ਕਿਹਾ ਅੱਜ ਸੰਡੇ ਆ, ਮੈਂ ਅੱਜ ਦੇ ਦਿਨ ਮੇਰੀ ਮਾਂ ਦੀ ਡੈਥ ਹੋ ਗਈ ਸੀ, ਅੱਜ ਦੇ ਦਿਨ ਸਾਨੂੰ ਛੱਡ ਗਈ ਸੀਗੀ।
ਅਤੇ ਮੇਰੀ ਮੰਮੀ ਦੀ ਜਾਨ ਵੀ ਬਹੁਤ ਸੌਖੀ ਨਿਕਲ ਗਈ, ਕੋਈ ਆਏ ਨਹੀਂ ਸੀ, ਕੋਈ ਬਿਮਾਰ ਸੀ ਜਾਂ ਨਹੀਂ, ਬਸ ਸਾਇਲੈਂਟ ਅਟੈਕ ਆਏ। ਸਾਨੂੰ ਤਾਂ ਪਤਾ ਵੀ ਨਹੀਂ ਸੀ ਵੀ ਸਾਇਲੈਂਟ ਅਟੈਕ ਵੀ ਹੁੰਦੇ ਆ, ਵੀ ਬੰਦੇ ਨੂੰ ਆ ਜਾਂਦੇ, ਪਤਾ ਹੀ ਨਹੀਂ ਲੱਗਦਾ ਹੈਗਾ ਬਸ। ਅਤੇ ਆਏਂ ਸੀਗਾ, ਪਰ ਇੱਕ ਇਹ ਹੋ ਜਾਂਦਾ ਗਾ ਕਿ ਆਪਾਂ ਮਰਨ ਵਾਲਾ ਮਰ ਜਾਂਦਾ, ਜਾਣ ਵਾਲਾ ਚਲਿਆ ਜਾਂਦਾ ਗਾ, ਬਾਕੀ ਉਦੋਂ ਬਾਅਦ ਸਾਰਾ ਕੁਛ ਹੋ ਜਾਂਦਾ। ਮੇਰੀ ਮੈਰਿਜ ਵੀ ਉਹਨਾਂ ਦੀ ਡੈਥ ਤੋਂ ਬਾਅਦ ਹੋਈ ਆ ਅਤੇ ਸਤੰਬਰ ਦੇ ਵਿੱਚ ਹੀ ਸੀਰਤ ਦਾ ਬਰਥ ਆ। ਡਾਕਟਰ ਨੇ ਵੀ ਸਾਨੂੰ ਕਿਹਾ ਸੀਗਾ ਵੀ ਛੇ ਸਤੰਬਰ ਨੂੰ, ਵੈਸੇ ਮੇਰੇ ਸੀਗਾ ਕਿ ਬਸ ਹੀ ਐਡਮਿਟ ਹੋਣਾ ਸੀ, ਪਰ ਮੈਂ ਕਹਿ ਕੇ ਅੱਗੇ ਪਿੱਛੇ ਦਿਨ ਕਰਾ ਲਏ ਸੀਗੇ। ਮਤਲਬ ਮੈਂ ਸੱਤ ਤਰੀਕ ਨੂੰ ਐਡਮਿਟ ਹੋਈ ਸੀਗੀ ਅਤੇ ਅੱਠ ਤਰੀਕ ਨੂੰ ਸੀਰਤ ਹੋਈ ਸੀਗੀ, ਸੇਮ ਡੇ। ਨਹੀਂ ਤਾਂ ਮੇਰਾ ਹੋ ਜਾਣਾ ਸੀਗਾ ਕਿ ਸੇਮ ਬਰਥ ਡੇ ਵੀ ਸੀਰਤ ਦਾ ਛੇ ਸਤੰਬਰ ਹੀ ਆਉਂਦਾ ਸੀਗਾ ਅਤੇ ਛੇ ਸਤੰਬਰ ਨੂੰ ਹੀ ਮੇਰੀ ਮੰਮਾ ਦੀ ਡੈਥ ਹੋਈ ਸੀਗੀ। ਸੋ ਅਸੀਂ ਇੱਕ ਅੱਧਾ ਦਿਨ ਅੱਗੇ ਪਿੱਛੇ ਕਰ ਲਿਆ ਸੀਗਾ। ਅਤੇ ਪਰ ਛੱਡਦੇ ਕੁਛ ਵੀ ਨਹੀਂ, ਵਿਆਹ ਸ਼ਾਦੀਆਂ ਵੀ ਕਰਦੇ ਹਾਂ, ਸਾਰਾ ਕੁਛ ਕਰਦੇ ਹਾਂ, ਹੈ ਨਾ। ਜੇ ਦੁੱਖ ਆਉਂਦਾ ਤਾਂ ਦੁੱਖ 'ਚ ਵੀ ਉਹ ਸਭ ਕੁਛ ਕਰਦੇ ਹਾਂ, ਜੇ ਸੌਖਾ ਕੋਈ ਖੁਸ਼ੀ ਦਾ ਟਾਈਮ ਆਉਂਦਾ ਤਾਂ ਉਹ ਵੀ ਕਰਦੇ ਹਾਂ, ਕਰਦੇ ਸਭ ਕੁਛ ਹੀ ਆ। ਪਰ ਬਸ ਇਹ ਹੈ ਵੀ ਜਿਹੜੀ ਉਹਨਾਂ ਦੀ ਥਾਂ ਵਾ ਉਹ ਨਹੀਂ ਭਰਦੀ, ਹੈ ਨਾ। ਲੱਖ ਚਾਚੀਆਂ, ਤਾਈਆਂ, ਮਾਸੀਆਂ, ਭੂਆ ਤੁਹਾਡੀਆਂ ਹੋਣ, ਪਰ ਜੋ ਚੀਜ਼ ਤੁਹਾਡੀ ਮਾਂ ਵਾ ਉਹ ਕਿਸੇ ਨੇ ਨਹੀਂ ਹੋਣਾ ਗਾ, ਹੈ ਨਾ। ਉਹ ਹੋਰ ਕੋਈ ਲੈ ਨਹੀਂ ਸਕਦਾ ਉਹ ਚੀਜ਼। ਆਪਾਂ ਉਹ ਵਾਲੀ ਖਾਲੀ ਜਗ੍ਹਾ 'ਤੇ ਕਿਸੇ ਨੂੰ ਨਹੀਂ ਭਰ ਸਕਦੇ, ਉਹ ਖਾਲੀ ਹੋਈ ਰਹਿੰਦੀ ਆ ਉੱਦਾਂ ਹੀ। ਅਤੇ ਮੇਰਾ ਮਨ ਇੰਨਾ ਖਰਾਬ ਸੀ ਨਾ, ਮੈਂ ਇੰਨਾ ਮਨ ਦੇ ਅੰਦਰ ਹੀ ਅੰਦਰ ਉਹੀ ਸੋਚੀ ਜਾਂਦੀ। ਮੇਰੇ ਹਸਬੈਂਡ ਨੂੰ ਵੀ ਨਹੀਂ ਪਤਾ ਹੈਗਾ ਕਿ ਮੇਰੇ ਮਨ 'ਚ ਕੀ ਚੱਲੀ ਜਾਂਦਾ ਸੀ। ਮੈਂ ਦੱਸਿਆ ਹੀ ਨਹੀਂ, ਮੈਂ ਸ਼ੇਅਰ ਨਹੀਂ ਕੀਤਾ ਉਹਨਾਂ ਦੇ ਨਾਲ, ਹੈ ਨਾ। ਪਰ ਮੇਰੇ ਅੰਦਰ ਹੀ ਅੰਦਰ ਚੱਲ ਰਿਹਾ ਸੀਗਾ ਕਿ ਵੀ ਆਹ ਵਾਲੇ ਦਿਨ ਆ, ਇਹਨਾਂ ਦਿਨਾਂ 'ਚ ਇੱਦਾਂ ਹੋਇਆ ਸੀ, ਅਸੀਂ ਐਵੇਂ ਸੀ, ਅਸੀਂ ਆਹ ਕੀਤਾ, ਅਸੀਂ ਆਹ ਕੀਤਾ, ਸਾਰਾ ਕੁਛ ਹੀ ਮਤਲਬ ਉਹ ਚੀਜ਼ਾਂ ਅੱਖਾਂ ਮੂਹਰੇ ਆਈ ਜਾਂਦੀਆਂ ਸੀਗੀਆਂ ਵੀ ਕਿਵੇਂ ਸਾਰਾ ਕੁਛ ਹੋ ਗਿਆ ਨਾ, ਇੰਨੀ ਜਲਦੀ ਹੋ ਗਿਆ ਸੀ। ਕੋਈ ਮਾਂ ਦੀ ਉਮਰ ਵੀ ਨਹੀਂ ਸੀ ਇੰਨੀ ਅਜੇ। ਮੇਰੀ ਮੰਮੀ ਤੋਂ ਵੱਡੀਆਂ ਮੇਰੀਆਂ ਤਾਈਆਂ ਬੈਠੀਆਂ ਨੇ। ਚੱਲ ਰੱਬ ਸਭ ਦੀ ਉਮਰ ਲੰਬੀ ਕਰੇ, ਅਸੀਂ ਇਹ ਨਹੀਂ ਕਹਿੰਦੇ ਕਿਸੇ ਨੂੰ ਵੀ ਇੱਦਾਂ ਹੋਵੇ, ਪਰ ਉਹ ਗੱਲ ਕਰਦੇ ਵੀ ਸਾਡੀ ਮੰਮਾ ਦੀ ਤਾਂ ਉਮਰ ਹੀ ਬਹੁਤ ਘੱਟ ਸੀਗੀ ਹਜੇ ਅਤੇ ਰੱਬ ਫਿਰ ਵੀ ਉਹਨੂੰ ਪਹਿਲਾਂ ਹੀ ਲੈ ਗਿਆ। ਅਤੇ ਬਹੁਤ ਮਨ ਖਰਾਬ ਹੁੰਦਾ ਗਾ। ਬਸ ਇੱਕ ਮਰ ਨਹੀਂ ਸਕਦੇ ਮਰਿਆਂ ਦੇ ਨਾਲ, ਮਰਿਆ ਨਹੀਂ ਜਾਂਦਾ। ਦਿਨ ਸੁੱਧ ਸਭ ਕੁਛ ਮਨਾਉਂਦੇ ਹਾਂ, ਸਭ ਕੁਛ ਕਰ ਰਹੇ ਹਾਂ। ਹੁਣ ਸੀਰਤ ਦਾ ਬਰਥ ਵੀ ਅੱਠ ਸਤੰਬਰ ਦਾ ਵਾ, ਅਸੀਂ ਉਹਦਾ ਬਰਥਡੇ ਵੀ ਪਿਛਲੇ ਫਸਟ ਬਰਥਡੇ ਵੀ ਅਸੀਂ ਕੀਤਾ ਸੀਗਾ। ਹੁਣ ਵੀ ਅਸੀਂ ਕਰਾਂਗੇ ਹਲਕਾ ਫੁਲਕੀ ਜਾਂ ਮਤਲਬ ਕਿ ਬੰਦਾ ਕਹਿੰਦਾ ਗਾ ਵੀ ਬੱਚੇ ਨੂੰ ਇਹ ਨਾ ਲੱਗੇ ਵੀ ਹੈ ਨਾ ਸ਼ਾਇਦ ਵੀ ਵੱਡੇ ਹੋਏ ਨੂੰ ਵੀ ਨਹੀਂ ਮੇਰਾ ਦਿਨ ਨਹੀਂ ਇਹਨਾਂ ਨੇ ਸੈਲੀਬ੍ਰੇਟ ਕੀਤਾ ਜਾਂ ਕੁਛ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਕੋਈ ਪਾਰਟੀ ਕਰਦੇ ਹਾਂ, ਅਸੀਂ ਰੈਸਟੋਰੈਂਟ 'ਚ ਜਾਵਾਂਗੇ, ਅਸੀਂ ਪਾਰਟੀਆਂ ਕਰਾਂਗੇ, ਨਹੀਂ। ਸਿਰਫ ਘਰੇ ਘਰੇ ਹੁੰਦਾ ਗਾ ਕਿ ਸੀਰਤ ਦੇ ਲਈ ਲਿਆ ਕੇ ਕੇਕ ਕੱਟ ਲਈਦਾ ਗਾ।
ਕਿਉਂਕਿ ਉਹ ਉਹਦੀ ਜਗ੍ਹਾ ਜਿਹੜੀ ਚੀਜ਼ ਆ ਉਹਨੇ ਆਪਦੇ ਨਜ਼ਰੀਏ ਨਾਲ ਦੇਖਣਾ ਵੱਡਾ ਹੋ ਕੇ ਕਿ ਮੇਰੇ ਪੇਰੈਂਟਸ ਨੇ ਇੱਦਾਂ ਕੀਤਾ ਕਿ ਨਹੀਂ ਕੀਤਾ, ਫਿਰ ਬੱਚੇ ਦੇ ਮਨ 'ਚ ਜਾਂਦਾ। ਬਸ ਕਰਨਾ, ਮੈਂ ਉਹੀ ਕਹਿੰਦੀ ਹਾਂ ਵਾਰ ਵਾਰ, ਕਰਨਾ ਸਾਰਾ ਕੁਛ ਹੀ ਪੈਂਦਾ, ਬਸ ਰੁਕਦਾ ਕੁਛ ਵੀ ਨਹੀਂ ਹੈਗਾ। ਸਾਰੇ ਕੰਮ ਵੀ ਹੋਈ ਜਾਣੇ ਆ, ਸਭ ਕੁਛ ਹੋਈ ਜਾਣੇ ਆ, ਪਰ ਉਹ ਉਹ ਨਹੀਂ ਹੋਣੇ ਬਸ। ਫਿਰ ਬਸ ਇੰਨਾ ਹੀ ਫਰਕ ਪੈ ਜਾਂਦਾ ਵੀ ਉਹ ਨਹੀਂ ਹੁੰਦੇ ਗੇ। ਅਤੇ ਸੱਚੀ ਮੰਮਾ, ਮੈਂ ਆਪਣੀ ਮਾਂ ਨੂੰ ਹੀ ਕਹਿੰਦੀ ਹਾਂ ਵੀ ਜੇ ਕਿਸੇ ਨੇ ਸੱਸ ਬਹੁਤ ਯਾਦ ਆਉਂਦੀ ਹੈ ਤੁਹਾਡੀ ਬਹੁਤ। ਕਦੀ ਕਦੀ ਹੁੰਦਾ ਵੀ ਤੁਹਾਡੇ ਫੋਨ ਵਾਲੇ ਨੰਬਰ ਤੋਂ ਮੈਨੂੰ ਫੋਨ ਆਵੇ, ਬਹੁਤ ਯਾਦ ਆਉਂਦੀ ਹੈ। ਮੇਰੇ ਕੋਲ ਰਿਕਾਰਡਿੰਗ ਪਈ ਆ ਮੇਰੀ ਮੰਮੀ ਦੀ, ਬਹੁਤ ਵਾਰ ਸੁਣਦੀ ਹਾਂ ਉਹਨਾਂ ਦੀ ਆਵਾਜ਼ ਸੁਣ ਲੈਂਦੀ ਹਾਂ। ਵੀਡੀਓਜ਼ ਆ ਸਾਡੇ ਕੋਲੇ, ਸਾਡੇ ਨਾਲ ਹਾਸੇ ਮਜ਼ਾਕ ਕਰਦਿਆਂ ਦੀਆਂ, ਉਦੋਂ ਵੀ ਜਪਨੀਤ ਛੋਟੀ ਸੀਗੀ, ਉਦੋਂ ਗੱਲਾਂ ਬਾਤਾਂ ਕਰਦਿਆਂ ਦੀਆਂ ਅਸੀਂ ਵੀਡੀਓਜ਼ ਬਣਾ ਲੈਂਦੇ ਸੀ ਹਾਸੇ ਮਜ਼ਾਕ ਵਾਲੀਆਂ। ਫੋਟੋਜ਼ ਪਈਆਂ ਨੇ, ਕਈ ਵਾਰੀ ਫੋਟੋ ਆਪਦੀ ਖਿੱਚ ਰਹੇ ਹੁੰਦੇ ਆ, ਬੈਕ ਤੋਂ ਮੰਮੀ ਦੀ ਫੋਟੋ ਆਈ ਹੋਈ ਆ ਕੋਈ ਕੰਮ ਕਰਦੀ ਦੀ, ਹੈ ਨਾ। ਪਤਾ ਹੀ ਨਹੀਂ ਸੀਗਾ ਵੀ ਉਹ ਇੱਦਾਂ ਹੋ ਜਾਣਾ ਵਾ ਜਾਂ ਕਿਵੇਂ ਵੀ ਆ, ਪਰ ਬਹੁਤ ਯਾਦ ਆਉਂਦੀ ਆ, ਬਹੁਤ ਜ਼ਿਆਦਾ। ਅਤੇ ਮੇਰੇ ਕੋਲ ਨਾ ਹੋਰ ਕਹਿ ਨਹੀਂ ਹੁੰਦਾ, ਮੈਂ ਕੋਈ ਬਲੌਗ ਨਹੀਂ ਸੀ ਬਣਾ ਰਹੀ, ਬਸ ਮੇਰੇ ਨਾ ਮਨ ਭਰਿਆ ਪਿਆ ਸੀ ਅੰਦਰੋਂ, ਮੇਰਾ ਦਿਲ ਕਰਦਾ ਸੀਗਾ ਕਿ ਮੈਂ ਸ਼ੇਅਰ ਕਰਾਂ, ਕਿਉਂਕਿ ਮੈਨੂੰ ਲਾਸਟ ਮਤਲਬ ਕਿ ਮੰਥ ਤੋਂ ਕਹਿ ਲਓ ਵੀ ਡੇਢ ਕੁ ਮਹੀਨੇ ਤੋਂ ਇਹ ਪ੍ਰੋਬਲਮ ਹੋਈ ਆ ਕਿ ਮੈਂ ਮੈਡੀਸਿਨ ਲੈ ਰਹੀ ਹਾਂ ਸਰਬਜੀਤ ਡਾਕਟਰ ਤੋਂ, ਜਗਰਾਉਂ ਤੋਂ। ਤੋਂ ਉਹ ਉਹਨਾਂ ਨੇ ਮੈਨੂੰ ਇਹ ਕਿਹਾ ਵਾ ਵੀ ਕੋਈ ਵੀ ਗੱਲ ਤੇਰੇ ਆਉਂਦੀ ਆ ਮਾਇੰਡ ਦੇ ਵਿੱਚ, ਤੂੰ ਸ਼ੇਅਰ ਕਰਨੀ ਹੈ, ਜਿੰਨੀ ਹੋ ਸਕੇ ਸ਼ੇਅਰ ਕਰਨੀ ਆ, ਹੈ ਨਾ। ਅਤੇ ਵੀ ਡਿਪਰੈਸ਼ਨ ਨਹੀਂ ਲੈਣਾ ਹੈਗਾ, ਟੈਨਸ਼ਨ ਨਹੀਂ ਲੈਣੀ ਕਿਸੇ ਵੀ ਚੀਜ਼ ਦੀ, ਵੀ ਉਹ ਸ਼ੇਅਰ ਕਰ ਲੈਣੀ ਆ। ਸੋ ਮੈਂ ਉਹੀ ਚੀਜ਼ ਟਰਾਈ ਕੀਤੀ ਕਿ ਮੈਂ ਜੇ ਮੈਂ ਅੰਦਰ ਰੱਖੂੰਗੀ, ਮੈਂ ਅੰਦਰ ਹੀ ਅੰਦਰ ਘੁੱਟੀ ਜਾਊਂਗੀ, ਅੰਦਰ ਹੀ ਅੰਦਰ ਯਾਦ ਕਰਕੇ। ਤਾਂ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਚਲੋ ਜੀ, ਮੇਰੇ ਤੋਂ ਹੁੰਦਾ ਨਹੀਂ, ਮੇਰੇ ਦਿਮਾਗ ਤਾਂ ਬਹੁਤ ਕੁਛ ਆਈ ਜਾਂਦਾ ਹੈਗਾ, ਪਰ ਮੇਰਾ ਮਨ ਬਹੁਤ ਭਰ ਰਿਹਾ ਹੈਗਾ ਇਸ ਟਾਈਮ।